ਅੱਜ ਫਾਜ਼ਿਲਕਾ ਜ਼ਿਲ੍ਹੇ ਦੀਆਂ 6 ਵਿਦਿਆਰਥਣਾਂ ਨੇ ਡਿਪਟੀ ਕਮਿਸ਼ਨਰ ਫਾਜ਼ਿਲਕਾ ਅਮਰਪ੍ਰੀਤ ਕੌਰ ਸੰਧੂ ਨਾਲ ਇੱਕ ਦਿਨ ਬਿਤਾਇਆ। ਇਸ ਦੌਰਾਨ ਜਿੱਥੇ ਉਹਨਾਂ ਨੇ ਪਹਿਲਾਂ ਦਫ਼ਤਰ ਵਿੱਚ ਪ੍ਰਸ਼ਾਸਕੀ ਕੰਮਕਾਜ ਨੂੰ ਨੇੜੇ ਤੋਂ ਵੇਖਿਆ ਤੇ ਜਾਣਕਾਰੀ ਪ੍ਰਾਪਤ ਕੀਤੀ, ਉੱਥੇ ਬਾਅਦ ਵਿੱਚ ਵੱਖ-ਵੱਖ ਪਿੰਡਾਂ ਵਿੱਚ ਹੋਏ ਸਮਾਗਮਾਂ ਦੌਰਾਨ ਉਹ ਡਿਪਟੀ ਕਮਿਸ਼ਨਰ ਨਾਲ ਗਏ, ਜਿੱਥੇ ਵਿਧਾਇਕ ਬੱਲੂਆਣਾ ਅਮਨਦੀਪ ਸਿੰਘ ਗੋਲਡੀ ਮੁਸਾਫਰ ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਵੀ ਹਾਜ਼ਰ ਸਨ। ਇਸ ਇੱਕ ਰੋਜ਼ਾ ਵਿਜ਼ਿਟ ਦੌਰਾਨ ਵਿਦਿਆਰਥਣਾਂ ਨੇ ਨੇੜੇ ਤੋਂ ਡਿਪਟੀ ਕਮਿਸ਼ਨਰ ਦੇ ਕੰਮਕਾਜ ਅਤੇ ਉਹਨਾਂ ਦੇ ਜੀਵਨ ਬਾਰੇ ਜਾਣਕਾਰੀ ਪ੍ਰਾਪਤ ਕੀਤੀ। ਇਸ ਮੌਕੇ ਤੇ ਵਿਦਿਆਰਥਣਾਂ ਦਾ ਹੌਸਲਾ ਵਧਾਉਂਦਿਆਂ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਨੇ ਸਮਾਗਮਾਂ ਦੌਰਾਨ ਲੋਕਾਂ ਨੂੰ ਵੀ ਜਾਣਕਾਰੀ ਦਿੱਤੀ ਕਿ ਅੱਜ ਦੇ ਮੁੱਖ ਮਹਿਮਾਨ ਇਹ 6 ਬੱਚੀਆਂ ਹਨ, ਜਿਨ੍ਹਾਂ ਨੇ 10ਵੀਂ ਤੇ 12ਵੀਂ ਕਲਾਸ ਦੇ ਨਤੀਜਿਆਂ ਵਿੱਚ ਪਹਿਲੀਆਂ ਪੋਜੀਸ਼ਨਾਂ ਪ੍ਰਾਪਤ ਕੀਤੀਆਂ ਹਨ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਨੇ ਵਿਦਿਆਰਥਣਾਂ ਦਾ ਹੌਸਲਾ ਵਧਾਇਆ ਤੇ ਕਿਹਾ ਕਿ ਇਹ ਬੱਚੇ ਆਉਣ ਵਾਲੇ ਭਵਿੱਖ ਦੇ ਅਧਿਕਾਰੀ ਹਨ। ਉਹਨਾਂ ਕਿਹਾ ਕਿ ਬੱਚਿਆਂ ਨੂੰ ਪੜ੍ਹਾਈ ਨਾਲ ਜੋੜੋ ਤੇ ਬੱਚੇ ਆਪਣੀ ਮਿਹਨਤ ਨਾਲ ਅੱਗੇ ਵਧ ਸਕਦੇ ਹਨ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਸਮਾਜਿਕ ਤੌਰ ਤੇ ਹੋਣਹਾਰ ਬੱਚਿਆਂ ਨੂੰ ਅੱਗੇ ਲੈ ਕੇ ਜਾਈਏ ਤੇ ਉਹਨਾਂ ਦੇ ਭਵਿੱਖ ਨੂੰ ਰੌਸ਼ਨ ਬਣਾਈਏ। ਉਹਨਾਂ ਕਿਹਾ ਕਿ ਇੱਕ ਦਿਨ ਦੇ ਵਿਜ਼ਿਟ ਦੌਰਾਨ ਬੱਚੀਆਂ ਵੱਲੋਂ ਕਾਫੀ ਕੁਝ ਸਿੱਖਿਆ ਗਿਆ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ ਗਏ ਨਤੀਜਿਆਂ ਵਿੱਚ ਪਹਿਲੀਆਂ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਤੇ ਖਾਸ ਤੌਰ ਤੇ ਮੈਰਿਟ ਵਿੱਚ ਆਉਣ ਵਾਲੇ ਬੱਚਿਆਂ ਨੂੰ ਪੰਜਾਬ ਸਰਕਾਰ ਵੱਲੋਂ ਪੂਰਾ ਮਾਣ ਸਨਮਾਨ ਦਿੱਤਾ ਜਾ ਰਿਹਾ ਹੈ। ਪਹਿਲਾਂ ਜਿੱਥੇ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਬੱਚਿਆਂ ਨੂੰ ਕੋਲ ਬੁਲਾ ਕੇ ਉਹਨਾਂ ਦਾ ਹੌਸਲਾ ਵਧਾਇਆ ਤੇ ਅਸ਼ੀਰਵਾਦ ਦਿੱਤਾ, ਉੱਥੇ ਹੁਣ ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਤੇ ਐਸਐਸਪੀਆਂ ਵੱਲੋਂ ਉਹਨਾਂ ਬੱਚਿਆਂ ਨਾਲ ਇੱਕ ਦਿਨ ਬਿਤਾਇਆ ਜਾ ਰਿਹਾ ਹੈ।
ਏਸੀ ਜਨਰਲ, ਸਰਪੰਚ ਸਾਹਿਬ, ਹੋਰ ਵੀ ਪਾਰਟੀ ਦੇ ਜਿਹੜੇ ਇੱਥੇ ਨੁਮਾਇੰਦੇ ਆਏ ਹੋਏ ਨੇ ਤੇ ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸਾਡੇ ਭਾਗਸਰ ਪਿੰਡ ਦੇ ਪਤਵੰਤੇ ਸੱਜਣ, ਜੋ ਤੁਸੀਂ ਆਪਦਾ ਇੰਨਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਹੋ। ਅੱਜ ਦੇ ਮੁੱਖ ਮਹਿਮਾਨ ਮੈਂ ਨਹੀਂ, ਮੰਚ ਤੇ ਬੈਠੇ ਉਹ ਤਿੰਨ ਬੱਚੀਆਂ ਨੇ, ਛੇ ਬੱਚੀਆਂ ਨੇ, ਜਿਨ੍ਹਾਂ ਨੇ ਆਪਦੇ ਮਾਂ ਪਿਓ ਦਾ ਬੜਾ ਨਾਮ ਰੌਸ਼ਨ ਕੀਤਾ ਹੈ। ਇਹ ਆਪਦੇ 10ਵੀਂ ਤੇ 12ਵੀਂ ਦੇ ਇਮਤਿਹਾਨਾਂ ਦੇ ਵਿੱਚ ਫਸਟ, ਸੈਕਿੰਡ, ਥਰਡ ਪੋਜੀਸ਼ਨ ਇਹਨਾਂ ਨੇ ਜ਼ਿਲ੍ਹੇ ਦੇ ਵਿੱਚ ਹਾਸਲ ਕੀਤੀ ਹੈ। ਬੜੇ ਮਾਣ ਵਾਲੀ ਗੱਲ ਹੈ ਕਿ ਇਹਨਾਂ ਬੱਚਿਆਂ ਨੇ ਆਪਦੇ ਮਾਂ ਪਿਓ ਦਾ, ਆਪਦੇ ਪਿੰਡ ਦਾ, ਪੰਜਾਬ ਦਾ ਇੰਨਾ ਮਾਨ ਸਨਮਾਨ ਵਧਾਇਆ ਹੈ। ਅੱਜ ਇਹਨਾਂ ਦਾ ਇੱਕ ਸਰਕਾਰੀ ਟੂਰ ਮੇਰੇ ਨਾਲ ਸੀ। ਪੂਰਾ ਦਿਨ ਇਹਨਾਂ ਨੇ ਮੈਨੂੰ ਦੇਖਣਾ ਸੀਗਾ ਕਿ ਕਿਸ ਤਰੀਕੇ ਨਾਲ ਇੱਕ ਡੀਸੀ ਆਪਦੀ ਜ਼ਿੰਦਗੀ, ਆਪਦਾ ਆਫਿਸ ਕਿਵੇਂ ਚਲਾਉਂਦਾ ਹੈਗਾ। ਸੋ ਇਹਨਾਂ ਦਾ ਇੱਕ ਐਕਸਪੋਜ਼ਰ ਐਜੂਕੇਸ਼ਨਲ ਟੂਰ ਸੀਗਾ ਮੇਰੇ ਨਾਲ, ਤਾਂ ਮੈਂ ਇਹਨਾਂ ਨੂੰ ਤੁਹਾਡੇ ਪਿੰਡ ਵੀ ਲੈ ਕੇ ਆਈ ਤਾਂ ਕਿ ਇਹਨਾਂ ਬੱਚਿਆਂ ਨੂੰ ਪਤਾ ਲੱਗੇ ਵੀ ਪੂਰੇ ਦਿਨ ਦਾ ਸਾਡਾ ਕਿਹੋ ਜਿਹਾ ਰਹਿੰਦਾ ਹੈ।
ਜੋ ਅੱਜ ਪ੍ਰੋਗਰਾਮ ਦਾ ਹੈਗਾ ਮਹੱਤਵ ਹੈਗੀ ਹੈ, ਇਹ ਤਾਂ ਬਹੁਤ ਡੂੰਘੀ ਤੇ ਬਹੁਤ ਅੱਛੀ ਹੈ। ਇਹ ਮੁਹਿੰਮ ਜਿਹੜੀ ਸਰਕਾਰ ਨੇ ਸੋਚੀ ਹੈ ਨਸ਼ਿਆਂ ਵਿਰੁੱਧ, ਇਸ ਤੇ ਸਾਨੂੰ ਤੁਹਾਡਾ ਸਹਿਯੋਗ ਪੂਰਾ ਚਾਹੀਦਾ। ਜਿਵੇਂ ਮੇਰੇ ਤੋਂ ਪਹਿਲਾਂ ਐਮਐਲਏ ਸਾਹਿਬ ਨੇ ਕਿਹਾ, ਐਸਪੀ ਸਾਹਿਬ ਨੇ ਕਿਹਾ, ਹੋਰ ਸਰਪੰਚ ਸਾਹਿਬ ਨੇ ਵੀ ਬਹੁਤ ਸੋਹਣਾ ਬੋਲਿਆ। ਤਾਂ ਜਿਹੜੀ ਮੁਹਿੰਮ ਦੀ ਖਾਤਮਾ ਆਪਾਂ ਕਰਨਾ ਹੈਗਾ ਨਸ਼ਿਆਂ ਦਾ, ਇਹ ਆਪਣੇ ਘਰੋਂ ਹੀ ਹੋਣਾ ਹੈ ਤੇ ਇਹ ਆਪਾਂ ਘਰ ਘਰ ਇਹੀ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਕਿ ਨਸ਼ਿਆਂ ਦੇ ਵਿਰੁੱਧ ਆਪਾਂ ਸਾਰੇ ਇਕੱਠੇ ਹੋ ਕੇ ਲੜੀਏ। ਇਹਨਾਂ ਨੂੰ, ਨਸ਼ੇ ਨੂੰ, ਜਿਹੜਾ ਕਾਲਾ ਕੋਹੜ ਆਪਣੇ ਘਰਾਂ ਦੇ ਵਿੱਚ ਵੜਿਆ ਹੋਇਆ, ਆਪਣੇ ਪਿੰਡਾਂ ਦੇ ਵਿੱਚ ਆਪਣੀ ਜਵਾਨੀ ਨੂੰ ਖਰਾਬ ਕਰ ਰਿਹਾ ਹੈ, ਉਸ ਨੂੰ ਆਪਾਂ ਕੱਢ ਬਾਹਰ ਆਪਦੀ ਜ਼ਿੰਦਗੀ ਤੋਂ ਮਾਰ ਮਾਰੀਏ। ਇਹਦੇ ਵਾਸਤੇ ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਤੁਹਾਡੇ ਸਹਿਯੋਗ ਤੋਂ ਬਗੈਰ ਕੁਝ ਵੀ ਨਹੀਂ। ਜਿਵੇਂ ਐਸਪੀ ਸਾਹਿਬ ਨੇ ਪਹਿਲਾਂ ਮੈਂਸ਼ਨ ਕੀਤਾ, ਬੱਚਿਆਂ ਨੂੰ ਵੱਧ ਟਾਈਮ ਦੇਣ ਦਾ ਲੋੜ ਹੈ, ਬੱਚਿਆਂ ਨੂੰ ਵੱਧ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਕਰਨ ਦੀ ਲੋੜ ਹੈ, ਖੇਡਾਂ ਦੇ ਵਿੱਚ ਪਾਓ। ਐਮਐਲਏ ਸਾਹਿਬ ਕਹਿੰਦੇ ਨੇ ਇੰਨੇ ਖੇਡ ਮੈਦਾਨ ਬਣਾਉਣੇ ਨੇ, ਪੂਰਾ ਐਫਰਟ ਚੱਲ ਰਿਹਾ, ਪਰ ਤੁਹਾਡੇ ਸਹਿਯੋਗ ਤੋਂ ਬਗੈਰ ਕੁਝ ਵੀ ਨਹੀਂ। ਜਿੱਥੇ ਤੁਹਾਡੇ ਸਹਿਯੋਗ ਦੀ ਗੱਲ ਆਉਂਦੀ, ਜਿੱਥੇ ਘਰ ਦੀ ਗੱਲ ਆਉਂਦੀ ਹੈ, ਉੱਥੇ ਫਿਰ ਗੱਲ ਆ ਕੇ ਖੜ੍ਹ ਜਾਂਦੀ ਹੈ। ਇਸ ਕਰਕੇ ਆਪਣਾ ਇਕੱਠਾ ਹੋਣਾ, ਇਸ ਮੁੱਦੇ ਤੇ ਇੱਕ ਸੁਨੇਹਾ ਪਹੁੰਚਾਉਣਾ ਤੁਹਾਨੂੰ ਸਾਰਿਆਂ ਨੂੰ ਕਿ ਸਰਕਾਰ ਤਾਂ ਆਪਦਾ ਪੱਖ ਕਰ ਹੀ ਰਹੀ ਹੈ, ਜੋ ਕਰਨਾ ਹੈ ਮੁਲਾਜ਼ਮ ਵੀ ਕਰ ਰਹੇ ਨੇ, ਸਭ ਕਰ ਰਹੇ ਨੇ, ਬਟ ਆਪਾਂ ਨੂੰ ਇਸ ਚੀਜ਼ ਤੇ ਤੁਹਾਡੇ ਬਗੈਰ ਅਸੀਂ ਇਸ ਗਲਤ ਆਦਤ ਨੂੰ ਕਹਿ ਲਓ ਜਾਂ ਗਲਤ ਕੋਹੜ ਨੂੰ, ਕਾਲੇ ਕੋਹੜ ਨੂੰ ਕਹਿ ਲਓ, ਅਸੀਂ ਨੱਥ ਨਹੀਂ ਪਾ ਸਕਦੇ। ਤਾਂ ਆਸ ਕਰਦੇ ਹਾਂ ਤੁਹਾਡਾ ਪੂਰਾ ਸਹਿਯੋਗ ਮਿਲੂਗਾ।